ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਸੇਲ ਵਾਲੇ ਸੂਟ ਲੈ ਕੇ ਆਏ ਹਾਂ ਜੀ। ਇੰਨੇ ਕੁ ਮਾਰਜਨ ਦੇ ਵਿੱਚ ਸੂਟ ਰਹਿਣਗੇ, ਤੁਸੀਂ ਇੱਕ ਦੀ ਜਗ੍ਹਾ ਦੋ ਸੂਟ ਖਰੀਦੋਗੇ ਜੀ। ਬੜੇ ਸੋਹਣੇ ਸੂਟ ਤੇ ਆਪਾਂ ਸੇਲ ਲਾ ਦਿੱਤੀ ਹੈ ਜੀ। ਆਫਰ ਪ੍ਰਾਈਸ ਹੈਗਾ ਜੀ ਇਹਦਾ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਔਰ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੇ ਜਿਹੜੇ ਸੂਟ ਰਹਿਣਗੇ ਜੀ, ਬਹੁਤ ਹੀ ਸੋਹਣੇ ਰਹਿਣਗੇ, ਵੱਡੇ ਵਰ ਦੇ ਰਹਿਣਗੇ, ਬਹੁਤ ਸੋਹਣੀ ਕਾਟਨ ਰਹੇਗੀ ਜੀ, 100% ਜਿਹੜੀ ਐਕਸਪੋਰਟ ਕਾਟਨ ਰਹੇਗੀ ਜੀ। ਇੱਕ ਤਾਂ ਹੁੰਦਾ ਹਲਕੀ ਕੁਆਲਿਟੀ ਦੇ ਵਿੱਚ, ਆਪਣੇ ਕੋਲੇ ਬਹੁਤ ਹੀ ਸੋਹਣੀ ਕੁਆਲਿਟੀ ਦੇ ਵਿੱਚ ਇਹ ਸਟੱਫ ਆਇਆ। ਔਰ ਪ੍ਰਾਈਸ ਇਹਦਾ ਰਹੂਗਾ ਜੀ 450 ਰੁਪਏ ਪਰ ਸੂਟ। 450 ਦੀ ਸੇਲ ਹੈ ਜੀ। ਵਿੱਚੇ ਮੈਚਿੰਗ ਸੂਟ ਹੋਣਗੇ, ਵਿੱਚੇ ਹੀ ਆਲ ਓਵਰ ਹੋਣਗੇ। ਇਹ ਵਾਲਾ ਤੁਹਾਨੂੰ ਆਲ ਓਵਰ ਮਿਲ ਜੂਗਾ ਜੀ। ਇਹਦੇ ਨਾਲ ਦੀ ਕੋਸ਼ਿਸ਼ ਕਰਾਂਗੇ ਗ੍ਰੇ ਦੇ ਨਾਲ ਅਗਰ ਮੈਚਿੰਗ ਵੀ ਹੁੰਦੀ ਹੋਈ ਤਾਂ ਤੁਹਾਨੂੰ ਮੈਚਿੰਗ ਵੀ ਇਹਦੇ ਨਾਲ ਕਰਕੇ ਦੇ ਦਾਂਗੇ ਜੀ। ਆਪਾਂ ਮੈਚਿੰਗ ਸੂਟ ਵੀ ਇਹਦੇ ਨਾਲ ਦੇ ਕਰ ਸਕਦੇ ਹਾਂ। ਬਹੁਤ ਸੋਹਣਾ ਜਿਹੜਾ ਇਹ ਫੈਬਰਿਕ ਰਹੂਗਾ ਜੀ, ਪਿਓਰ ਕਾਟਨ ਦਾ। ਆਲ ਓਵਰ ਸੂਟ ਦਾ ਪ੍ਰਾਈਸ ਹੈ ਜੀ ਇਹਦਾ 450 ਰੁਪਏ। ਨੈਕਸਟ ਆਊਗਾ ਜੀ ਕਲਰ ਆਪਣਾ ਬਹੁਤ ਹੀ ਸੋਹਣਾ ਵਾਈਟ ਦੇ ਵਿੱਚ ਬਲੂ ਬਲੈਕ ਕਲਰ ਦੇ ਫਲਾਵਰ ਰਹਿਣਗੇ। ਇਹਦਾ ਤੁਸੀਂ ਕੋਟ ਸੈੱਟ ਬਣਾਓ, ਸੂਟ ਬਣਾਓ, ਜੋ ਮਰਜ਼ੀ ਬਣਾਓ ਜੀ, ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ। 450 ਰੁਪਏ ਦਾ ਵੀ ਪ੍ਰਾਈਸ ਰਹੂਗਾ। ਨੈਕਸਟ ਹੈਗਾ ਜੀ ਬਲੈਕ, ਜਿਹੜੀ ਬੇਸ ਕਲਰ ਹੈ ਜੀ ਬਲੈਕ ਜੀ ਟੋਨ ਦੇ ਵਿੱਚ ਰਹੂਗਾ, ਪਿਓਰ ਕਾਟਨ ਸਟੱਫ ਰਹੂਗਾ ਸਾਰਿਆਂ ਦਾ। ਨਾਲ ਇਹਦੇ ਆਪਾਂ ਜਿਹੜੀ ਕੈਮਰਿਕ ਦੀ ਜਿਹੜੀ ਬਾਟਮ ਮੈਚ ਕੀਤੀ ਹੈ ਜੀ, ਇਹ ਮੈਚਿੰਗ ਦੇ ਨਾਲ ਮਿਲੂਗਾ ਤੁਹਾਨੂੰ। 450 ਰੁਪਏ ਦਾ ਇਹ ਮਿਲੂਗਾ ਜੀ ਮੈਚਿੰਗ ਦੇ ਨਾਲ। ਨੈਕਸਟ ਹੈਗਾ ਜੀ ਆਪਣਾ ਵਾਈਟ ਕਲਰ ਦੇ ਵਿੱਚ ਪ੍ਰਿੰਟ ਚੈੱਕ ਕਰੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਫਰੋਜ਼ੀ ਕਲਰ ਦੇ ਇਹਦੇ ਵਿੱਚ ਲਾਈਟ ਫਰੋਜ਼ੀ ਦੇ ਫਲਾਵਰ ਨੇ, ਲਾਈਟ ਫਰੋਜ਼ੀ ਕਲਰ ਦੀ ਆਪਾਂ ਬਾਟਮ ਪੇਅਰ ਅਪ ਕੀਤੀ ਹੈ। ਪ੍ਰਾਈਸ ਰਹੂਗਾ ਜੀ 450 ਪਰ ਸੂਟ।
ਇਹ ਮਹਿੰਗਾ ਕਰਦਾ ਅੱਜ।
450 ਰੁਪਏ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ ਜੀ। ਫਲੈਟ ਰੇਟ ਤੇ ਆਪਾਂ ਸੇਲ ਕੱਢ ਰਹੇ ਹਾਂ, ਵਿੱਚ ਹੀ ਮਹਿੰਗੇ ਵਾਲੇ ਸੂਟ ਵੀ ਨੇ, ਵਿੱਚ ਹੀ ਆਪਣੇ ਜਿਹੜੇ 450 ਵਾਲੇ ਸੂਟ ਆਲ ਓਵਰ ਮੈਚਿੰਗ ਸਾਰੇ ਰਹਿਣਗੇ ਜੀ। ਬਹੁਤ ਸੋਹਣੇ ਸੂਟ ਨੇ 450 ਦੇ ਵਿੱਚ। ਇਹਦਾ ਸੈਕਿੰਡ ਕਲਰ ਹੈ ਜੀ ਪਰਪਲ ਕਲਰ, ਬਹੁਤ ਸੋਹਣਾ ਕਲਰ ਹੈ ਜੀ ਪਰਪਲ, ਫਲਾਵਰ ਪ੍ਰਿੰਟ ਦੇਖ ਸਕਦੇ ਹੋ, ਡਿਜੀਟਲ ਪ੍ਰਿੰਟਿੰਗ ਰਹਿਣ ਵਾਲੀ ਹੈ। ਨਾਲ ਪਲੇਨ ਬਾਟਮ ਮੈਚ ਕਰਕੇ ਤੁਸੀਂ ਸਾਡੇ ਤੋਂ ਇਹ ਸੂਟ ਲੈ ਸਕਦੇ ਹੋ ਜੀ। 450 ਰੁਪਏ ਪਰ ਸੂਟ ਜਿਹੜਾ ਇਹਦਾ ਪ੍ਰਾਈਸ ਰਹਿਣਾ ਆ। ਬਹੁਤ ਸੋਹਣੇ ਜਿਹੜੇ ਇਹ ਸੂਟ ਰਹਿਣ ਵਾਲੇ ਆ। ਇਹ ਸੀਗਾ ਇਹਦਾ ਸੈਕਿੰਡ ਕਲਰ। ਥਰਡ ਕਲਰ ਆਊਗਾ ਜੀ ਇਹਦਾ ਪਿੰਕ ਕਲਰ, ਬਹੁਤ ਸੋਹਣਾ ਪਿੰਕ ਕਲਰ ਆਏਗਾ। ਪਿੰਕ ਕਲਰ ਦੇ ਨਾਲ ਇਹਦੀ ਬਾਟਮ ਜਿਹੜੀ ਆਪਾਂ ਪਲੇਨ ਬਾਟਮ ਪੇਅਰ ਅਪ ਕੀਤੀ ਹੈ। 450 ਰੁਪਏ ਦਾ ਸੂਟ ਰਹਿਣ ਵਾਲਾ ਜੀ ਇਹ। ਨੈਕਸਟ ਆਊਗਾ ਜੀ ਆਪਣਾ ਕਲਮਕਾਰੀ ਜਿਹੜਾ ਪ੍ਰਿੰਟ ਦਾ ਇੱਕੋ ਹੀ ਸ਼ਰਟ ਦਾ ਪੀਸ ਹੈ ਜੀ ਆਪਣੇ ਕੋਲੇ ਗ੍ਰੇ ਕਲਰ ਦਾ। ਨਾਲ ਇਹਦੇ ਆਫ ਵਾਈਟ ਕਲਰ ਦੀ ਆਪਾਂ ਬਾਟਮ ਪੇਅਰ ਅਪ ਕੀਤੀ ਹੈ। ਬਾਟਮ ਰਹੂਗੀ ਇਹਦੀ ਖਾਦੀ ਦੀ, plain off white colour ਦੀ ਬਾਟਮ ਹੈ। ਪ੍ਰਾਈਸ ਰਹੂਗਾ ਜੀ ਇਹਦਾ 450।
ਨੈਕਸਟ ਹੈਗਾ ਜੀ ਆਪਣਾ ਬਹੁਤ ਹੀ ਸੋਹਣਾ ਬਰੀਕ ਪ੍ਰਿੰਟਿੰਗ ਦਾ ਜਿਹੜਾ ਆਏਗਾ। ਇਹ ਲਾਸਟ ਸੂਟ ਬਚਿਆ ਜੀ। ਪਿਓਰ ਕਾਟਨ ਸਟੱਫ ਆਊਗਾ, ਨਾਲ ਕੈਮਰਿਕ ਦੀ ਬਾਟਮ ਲੱਗੀ ਹੋਈ ਆ। 450 ਇਹਦਾ ਪ੍ਰਾਈਸ ਰਹਿਣ ਵਾਲਾ। ਇਸ ਤੋਂ ਬਾਅਦ ਨੈਕਸਟ ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ ਇਹਦੀ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਨਾਲ ਇਹਦੇ ਪਲੇਨ ਬਾਟਮ ਆਪਾਂ ਪੇਅਰ ਅਪ ਕੀਤੀ ਆ। ਸੇਮ ਪੀਚ ਕਲਰ ਦੀ ਬਾਟਮ ਆਏਗੀ, ਪੀਚ ਗਾਜਰੀ ਦੀ ਟੋਨ ਹੈ ਜੀ। 450 ਰੁਪਏ ਦਾ ਸੂਟ ਰਹਿਣ ਵਾਲਾ। ਨੈਕਸਟ ਆਊਗਾ ਜੀ ਰਾਇਲ ਬਲੂ ਕਲਰ, ਬਹੁਤ ਹੀ ਸੋਹਣਾ ਸ਼ੇਡ ਹੈ ਰਾਇਲ ਬਲੂ ਕਲਰ, ਤਕਰੀਬਨ ਸਭ ਦੀ ਪਸੰਦ ਦਾ ਕਲਰ ਹੈ। ਇਹ ਸੂਟ ਤੁਹਾਨੂੰ ਆਲ ਓਵਰ ਵੀ ਮਿਲ ਜਾਣਗੇ ਜੀ, ਮੈਚਿੰਗ ਵੀ ਮਿਲ ਜਾਣਗੇ। 450 ਦਾ ਸੂਟ ਰਹੂਗਾ ਜੀ, ਚਾਹੇ ਆਲ ਓਵਰ ਲੈ ਲਓ, ਚਾਹੇ ਲੈ ਲਓ ਮੈਚਿੰਗ ਦਾ। 450 ਰੁਪਏ ਪਰ ਸੂਟ ਰਹਿਣ ਵਾਲਾ ਹੈ। ਨੈਕਸਟ ਕਲਰ ਹੈਗਾ ਜੀ ਇਹਦਾ ਆਪਣਾ ਪਰਪਲ, ਮਜੰਟਾ ਜੀ ਟੋਨ ਦਾ, ਜਿਹੜੇ ਇਹਦੇ ਵਿੱਚ ਹੈਗੀਆਂ ਜੀ ਬੂਟੀਆਂ ਬਣੀਆਂ ਹੋਈਆਂ। 450 ਰੁਪਏ ਪਰ ਸੂਟ ਰਹਿਣਾ ਜੀ ਇਹਦਾ ਵੀ ਰੇਟ। ਇਹ ਤੁਹਾਨੂੰ ਆਲ ਓਵਰ ਹੀ ਮਿਲੂਗਾ, ਇਹਦੇ ਨਾਲ ਦੀ ਬਾਟਮ ਮੈਚਿੰਗ ਬਾਟਮ ਨਹੀਂ ਹੈ, ਤੁਸੀਂ ਕੱਲੀ ਸ਼ਰਟ ਪੀਸ ਵੀ ਲੈ ਸਕਦੇ ਹੋ। ਨੈਕਸਟ ਹੈ ਜੀ ਜਿਹੜਾ ਬੇਸ ਕਲਰ ਹੈ, ਘੀਆ ਕਲਰ ਹੈ, ਬਹੁਤ ਸੋਹਣਾ ਘੀਆ ਕਲਰ ਦਾ ਇਹਦਾ ਬੇਸ ਹੈ ਜੀ। ਯੈਲੋ ਕਲਰ ਦੀ ਪ੍ਰਿੰਟਿੰਗ ਰਹਿਣ ਵਾਲੀ ਹੈ। 450 ਇਹਦਾ ਪ੍ਰਾਈਸ ਰਹੂਗਾ। ਨੈਕਸਟ ਕਲਰ ਜੀ ਬਹੁਤ ਹੀ ਸੋਹਣਾ ਹੈਗਾ, ਪੈਰਟ ਗ੍ਰੀਨ ਦੇ ਨਾਲ ਵਾਈਟ ਦੇ ਵਿੱਚ ਪੈਰਟ ਗ੍ਰੀਨ ਕੰਬੀਨੇਸ਼ਨ ਹੈ ਜੀ, ਪੈਰਟ ਔਰ ਸਕਾਈ ਬਲੂ। ਇਹਦੇ ਨਾਲ ਤੁਸੀਂ ਸਕਾਈ ਬਲੂ ਬਾਟਮ ਵੀ ਮੈਚ ਕਰ ਸਕਦੇ ਹੋ, ਬਹੁਤ ਸੋਹਣੀ ਲੱਗਣੀ ਹੈ। ਜਿਵੇਂ ਦੇਖੋ ਜੀ, ਆਪਾਂ ਅਗਰ ਇਹ ਬਾਟਮ ਵੀ ਮੈਚ ਕਰਦੇ ਹਾਂ ਤਾਂ ਇਹ ਕਾਫੀ ਇਹਦੀ ਲੁੱਕ ਜਿਹੜੀ ਸੋਹਣੀ ਆਉਂਦੀ ਹੈ। ਫਰੋਜ਼ੀ ਨਾਲ ਵੀ, ਮਤਲਬ ਲਾਈਟ ਫਰੋਜ਼ੀ ਨਾਲ ਅੱਛੀ ਲੁੱਕ ਆਉਂਦੀ ਹੈ ਜੀ ਇਹਦੀ। ਨੈਕਸਟ ਇਹ ਸਿੰਗਲ ਕਲਰ ਮਿਲੂਗਾ ਜੀ, ਨਿਓਨ ਮਹਿੰਦੀ ਕਲਰ ਦਾ ਹੈ। ਇਹਦੇ ਵਿੱਚ ਮੈਚਿੰਗ ਨਹੀਂ ਮਿਲੂਗੀ ਤੁਹਾਨੂੰ। ਇਹ ਆਲ ਓਵਰ ਵੀ ਮਿਲੂਗਾ, ਸ਼ਰਟ ਪੀਸ ਵੀ ਤੁਸੀਂ ਲੈ ਸਕਦੇ ਹੋ। ਨਿਓਨ ਮਹਿੰਦੀ ਸ਼ੇਡ ਹੈ ਇਹਦਾ। ਨੈਕਸਟ ਹੈਗਾ ਜੀ ਮਸਟਰਡ ਕਲਰ ਹੈ, ਬਹੁਤ ਸੋਹਣਾ ਮਸਟਰਡ ਕਲਰ ਹੈ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਇਹਦਾ। ਤੁਸੀਂ ਕੋਟ ਸੈੱਟ ਬਣਾਓ, ਸੂਟ ਬਣਾਓ, ਹਨਾ, ਪਲਾਜ਼ੋ, ਜੋ ਮਰਜ਼ੀ, ਐਜ਼ it ਤੁਹਾਡੀ ਜਿਵੇਂ ਚੋਇਸ ਦੇ ਅਕੋਰਡਿੰਗ ਤੁਸੀਂ ਇਹਨੂੰ ਬਣਾ ਸਕਦੇ ਹੋ। ਪ੍ਰਾਈਸ ਰਹੂਗਾ ਜੀ ਇਹਦਾ 450, 450 ਰੁਪਏ। ਔਰ ਇਹਨਾਂ ਨਾਲ ਤੁਸੀਂ ਵਾਈਟ ਬਾਟਮ ਵੀ ਜਿਹੜੀ ਸਾਡੇ ਤੋਂ ਮੈਚ ਕਰ ਸਕਦੇ ਹੋ। ਆਪਣੇ ਕੋਲ ਚਿਕਨ ਦੀ ਬਾਟਮ ਹੈ, 150 ਰੁਪਏ ਪਰ ਮੀਟਰ ਜਿਹੜੀ ਰਹੂਗੀ ਚਿਕਨ। ਜਿਹੜੇ ਹੁਣ ਸਾਰੇ ਪੀਸ ਮੈਂ ਤੁਹਾਨੂੰ ਦਿਖਾਉਂਗੀ ਜੀ, ਉਹਨਾਂ ਨਾਲ ਤੁਸੀਂ ਵਾਈਟ ਬਾਟਮ ਵੀ ਲੈ ਸਕਦੇ ਹੋ। ਵੈਸੇ ਕਿਸੇ ਵੀ ਨਾਲ ਲੈ ਸਕਦੇ ਹੋ ਕਿ ਜਿਨ੍ਹਾਂ ਨਾਲ ਨਹੀਂ ਬਾਟਮ ਆਪਾਂ ਆਪਣੇ ਕੋਲ ਨਹੀਂ ਪੇਅਰ ਆਪਾਂ ਕੀਤੀ, ਆਪਾਂ ਉਹਨਾਂ ਨਾਲ ਵਾਈਟ ਬਾਟਮ ਵੀ ਤੁਹਾਨੂੰ ਦੇ ਸਕਦੇ ਹਾਂ। ਜਿਵੇਂ ਰਾਇਲ ਬਲੂ ਹੈ ਜੀ, ਜਿਨ੍ਹਾਂ ਨੇ ਵਾਈਟ ਨਾਲ ਪੇਅਰ ਕਰਨਾ ਉਹ ਵਾਈਟ ਨਾਲ ਵੀ ਇਹਨੂੰ ਪੇਅਰ ਕਰ ਸਕਦੇ ਆ। ਜਿਨ੍ਹਾਂ ਨੇ ਪਿੰਕ ਨਾਲ ਪੇਅਰ ਕਰਨਾ ਪਿੰਕ ਨਾਲ ਵੀ ਕਰ ਸਕਦੇ ਆ, ਜਾਂ ਫਿਰ ਰਾਇਲ ਨਾਲ ਵੀ ਤੁਸੀਂ ਪੇਅਰ ਕਰ ਸਕਦੇ ਹੋ ਇਹਨੂੰ।
ਬਹੁਤ ਸੋਹਣਾ ਨੈਕਸਟ ਕਲਰ ਹੈ ਜੀ। ਇਹ ਸਿਰਫ ਆਪਣੇ ਕੋਲੇ ਦੋ ਸ਼ਰਟਾਂ ਦਾ ਰਹਿ ਗਿਆ ਜੀ। ਕਾਫੀ ਵੱਡਾ ਥਾਨ ਸੀਗਾ, ਇਹ ਵੀ ਸੋਲਡ ਆਊਟ ਹੋ ਗਿਆ ਜੀ। ਬਸ ਸਿਰਫ ਦੋ ਸ਼ਰਟਾਂ ਦਾ ਰਹਿ ਗਿਆ, ਇਹ ਵੀ ਤੁਸੀਂ ਲੈ ਸਕਦੇ ਹੋ। ਸਾਰਿਆਂ ਦਾ ਜਿਹੜੀ ਸ਼ਰਟ ਪੀਸ ਇਹਨਾਂ ਦੇ ਰਹਿਣਗੇ ਜੀ। 225 ਰੁਪਏ ਦੀ ਜਿਹੜੀ ਸ਼ਰਟ ਰਹੂਗੀ ਜੀ, ਨਾਲ ਚਿਕਨ ਦੀ ਬਾਟਮ ਰਹੂਗੀ। ਚਿਕਨ ਦੀ ਬਾਟਮ ਨਾਲ ਇਹ ਅਗਰ ਕੰਪਲੀਟ ਸੂਟ ਆਪਾਂ ਬਣਾਈਏ, 2.5 ਮੀਟਰ ਦੀ ਬਾਟਮ ਰਹੂਗੀ ਜੀ। 225 ਦੀ ਸ਼ਰਟ ਨਾਲ ਲਗਾ ਕੇ 600 ਰੁਪਏ ਦਾ ਜਿਹੜਾ ਇਹ ਸੂਟ ਬਣਦਾ ਹੈ ਜੀ। ਨੈਕਸਟ ਹੈ ਜੀ ਕਲਰ ਜਿਹੜਾ ਆਪਣੇ ਕੋਲੇ ਮਿਕਸ ਜਿਹਾ ਕਲਰ ਹੈ ਜੀ। ਇਹਦੇ ਨਾਲ ਤੁਸੀਂ ਪਿੰਕ ਜਿਹੜੀ ਬਾਟਮ ਵੀ ਪੇਅਰ ਅਪ ਕਰ ਸਕਦੇ ਹੋ, ਇਹਦੇ ਨਾਲ ਯੈਲੋ ਵੀ ਪੇਅਰ ਕਰ ਸਕਦੇ ਹੋ, ਵਾਈਟ ਵੀ ਪੇਅਰ ਕਰ ਸਕਦੇ ਹੋ। ਤੁਹਾਡੀ ਚੋਇਸ ਦੇ ਅਕੋਰਡਿੰਗ ਇਹਨੂੰ ਜਿਵੇਂ ਤੁਹਾਡਾ ਦਿਲ ਕਰੇ ਉਵੇਂ ਬਣਾ ਸਕਦੇ ਹੋ ਜੀ। ਅਗਰ ਕੰਪਲੀਟ ਲੈਣੇ ਹੋ ਇਹਨੂੰ, ਪੂਰਾ ਸੂਟ ਬਣੇਗਾ ਜੀ 450 ਰੁਪਏ ਦਾ। ਸਿੰਗਲ ਸੂਟ ਬਣੇਗਾ ਜੀ ਆਪਣਾ, ਜਿਹੜਾ ਸਿੰਗਲ ਸ਼ਰਟ ਪੀਸ ਬਣੇਗਾ 225 ਰੁਪਏ ਦਾ ਜੀ। ਨੈਕਸਟ ਹੈ ਜੀ, ਇਹ ਰੈੱਡ ਕਲਰ ਦੀ ਸ਼ਰਟ ਹੈ ਜੀ। ਇਹ ਸਿਰਫ 200 ਰੁਪਏ ਦੀ ਸ਼ਰਟ ਹੀ ਬਣੂਗੀ ਜੀ। ਤੁਹਾਨੂੰ ਅਗਰ ਇਹ ਸ਼ਰਟ ਲੈਣੀ, ਸਿਰਫ 200 ਰੁਪਏ ਦੀ ਬਣੇਗੀ। ਇਹ ਵੀ ਸ਼ਰਟ ਆਏਗੀ ਜੀ ਲਾਈਨਾਂ ਵਾਲੀ। ਇਹ ਵੀ ਤੁਹਾਨੂੰ ਜਿਹੜੀ ਸ਼ਰਟ ਪੀਸ ਹੈ ਜੀ, ਇਹ ਵੀ ਬਣੇਗਾ 225 ਰੁਪਏ ਦਾ। 100% ਐਕਸਪੋਰਟ ਕਾਟਨ ਦੇ ਜਿਹੜੇ ਇਹ ਸ਼ਰਟ ਪੀਸ ਰਹਿਣੇ ਆ, ਸੂਟ ਰਹਿਣੇ ਆ। ਬਹੁਤ ਸੋਹਣੀਆਂ ਮੈਚਿੰਗਾਂ ਕੀਤੀਆਂ ਆਪਾਂ ਇਹਨਾਂ ਦੇ ਵਿੱਚੋਂ। ਅਗਰ ਤੁਹਾਨੂੰ ਕੋਈ ਵੀ ਸੂਟ ਜਿਹੜਾ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਔਰ ਆਪਣੀ ਵੀਡੀਓ ਜਿਹੜੀ ਜਲਦੀ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਹੋਰ ਵੀ ਜਿਹੜੇ ਭੈਣਾਂ ਇਹਨਾਂ ਨਾਲ ਸੋਹਣੇ ਸੋਹਣੇ ਜਿਹੜੇ ਸੂਟ ਬਣਾ ਕੇ ਪਾ ਸਕਣ। ਔਰ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਕਰ ਲਓ ਸਬਸਕ੍ਰਾਈਬ, ਦੁਬਾਰਾ ਤੋਂ ਫੇਰ ਰਿਕੁਐਸਟ ਹੈ, ਕਿਉਂਕਿ ਬਹੁਤ ਹੀ ਅੱਛੀਆਂ ਜਿਹੜੀਆਂ ਡੀਲਸ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ, ਸੇਲਾਂ ਲਾਉਂਦੇ ਰਹਿੰਦੇ ਹਾਂ, ਤਾਂ ਜੋ ਤੁਹਾਨੂੰ ਸਾਰੀਆਂ ਦਾ ਜਿਹੜੀਆਂ ਸੇਲਾਂ ਦਾ ਵਾਲੇ ਸੂਟ ਨੇ, ਸਾਡੇ ਸੇਲ ਵਾਲੇ ਸੂਟ ਹੁੰਦੇ ਤਾਂ ਉਹ ਨਵੇਂ ਹੀ ਆ। ਦੇਖੋ, ਆਪਣੇ ਕੋਲੇ ਆਪਾਂ ਮਹੀਨੇ ਡੇਢ ਮਹੀਨੇ ਬਾਅਦ ਜਿੰਨਾ ਸਟਾਕ ਪੁਰਾਣਾ ਹੁੰਦਾ ਬੁਟੀਕ ਦਾ, ਹੋਰ ਆਪਾਂ ਸਾਰਾ ਸੇਲ ਰੇਟ ਦੇ ਵਿੱਚ ਕੱਢ ਦਿੰਦੇ ਹਾਂ। ਜਿਹੜਾ ਵੀ ਤੁਹਾਨੂੰ ਅੱਛਾ ਲੱਗਦਾ, ਤੁਸੀਂ ਉਹਨਾਂ ਦੇ ਵਿੱਚੋਂ ਲੈ ਸਕਦੇ ਹੋ। ਅਗਰ ਚੈਨਲ ਸਬਸਕ੍ਰਾਈਬ ਕਰੋਗੇ ਜੀ, ਬੈਲ ਆਈਕਨ ਪ੍ਰੈਸ ਕਰੋਗੇ, ਤਾਂ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਇਆ ਕਰੂਗਾ। ਔਰ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।